7 ਅਪ੍ਰੈਲ, ਪਿੰਡ ਜੀਵਾਂ ਅਰਾਈਂ ਵਿੱਚ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ 4 ਅਪ੍ਰੈਲ ਤੋਂ ਲਗਾਤਾਰ ਭੁੱਖ ਹੜਤਾਲ ਹੈ, ਜੋ ਅੱਜ ਚੌਥੇ ਦਿਨ ਸ਼ਾਮਲ ਹੋ ਗਈ ਅਤੇ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਮਜ਼ਦੂਰਾਂ ਦੀ ਸਾਰ ਨਾ ਲੈਣ ਤੇ ਅੱਜ ਲੋਕਾਂ ਵੱਲੋਂ ਪਹਿਲਾਂ ਦਿੱਤੇ ਚੱਕਾ ਜਾਮ ਦੇ ਅਲਟੀਮੇਟ ਮੁਤਾਬਕ ਆਪਣਾ ਰੋਸ ਜ਼ਾਹਰ ਕਰਦਿਆਂ ਆਪਣੀਆਂ ਮੰਗਾਂ ਮਨਵਾਉਣ ਲਈ ਚੱਕਾ ਜਾਮ ਕੀਤਾ ਗਿਆ। ਪਿਛਲੇ ਇੱਕ ਮਹੀਨੇ ਤੋਂ ਐਸਸੀ ਸਮਾਜ ਦੇ ਲੋਕ ਆਪਣੀ ਦੁਨੀਆ ਭਗਤ ਰਾਜ ਦਰਬਾਰ ਦੀ ਜਥੇਬੰਦੀ ਵਾਰਸ ਏ ਭਾਰਤ ਦੀ ਅਗਵਾਈ ਹੇਠ ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਹਨ। ਮੰਗਾਂ ਨੂੰ ਨਾ ਮੰਨਦਾ ਵੇਖ ਸੂਬਾ ਕਨਵੀਨਰ ਭਗਤ ਸਿੰਘ ਲਾਲੀ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਇਸ ਸਬੰਧੀ ਲੋਕਾਂ ਨੇ ਦੱਸਿਆ ਕਿ ਹਲਕਾ ਗੁਰੂਹਰਸਹਾਏ ਅੰਦਰ ਕਈ ਗਰੀਬ ਲੋਕਾਂ ਦੀਆਂ ਸਰਕਾਰੀ ਕਣਕ ਵਾਲੀਆਂ ਪਰਚੀਆਂ ਨਹੀਂ ਕੱਟੀਆਂ ਜਾਣ, ਪਿੰਡ ਜੰਗ ਦੇ ਡਿਪੂ ਹੋਲਡਰ ਤੇ ਐਸਸੀ ਐਸਟੀ ਐਕਟ ਤਹਿਤ ਹੋਏ ਮੁਕੱਦਮੇ ਤੇ ਗ੍ਰਿਫਤਾਰੀ ਹੋਵੇ, ਗਰੀਬ ਲੋਕਾਂ ਨੂੰ 5-5 ਮਰਲੇ ਦੇ ਪਲਾਟ ਦਿੱਤੇ ਜਾਣ, ਪਿੰਡ ਜੀਵਾਂ ਅਰਾਈਂ ਦਾ ਖੇਡ ਸਟੇਡੀਅਮ ਦੀ ਨਿਸ਼ਾਨਦੇਹੀ ਕਰਕੇ ਸਟੇਡੀਅਮ ਦੀ ਉਸਾਰੀ ਕੀਤੀ ਜਾਵੇ, ਪਿੰਡ ਚੁੱਗੇ ਛੱਲੀਆਂ ਦੇ ਡਿਪੂ ਹੋਲਡਰ ਖਿਲਾਫ ਕਾਰਵਾਈ ਹੋਵੇ, ਲੋਕਾਂ ਦਾ ਬਕਾਇਆ ਕਣਕ ਦਿਵਾਈ ਜਾਵੇ ਤੇ ਪਰਚੀਆਂ ਕੱਟੀਆਂ ਜਾਣ, ਥਾਣਾ ਗੁਰੂ ਹਰਸਹਾਏ ਦੀ ਪੁਲਿਸ ਵੱਲੋਂ ਆਗੂਆਂ ਤੇ ਝੂਠਾ ਕੀਤਾ ਪਰਚਾ ਮੁਕੱਦਮਾ ਨੰਬਰ 281 ਰੱਦ ਕੀਤਾ ਜਾਵੇ। ਇਸ ਮੌਕੇ ਲਾਲੀ ਜੀਵਾਂ ਅਰਾਈਂ ਨੇ ਕਿਹਾ ਕਿ ਜਿੰਨੀ ਦੇਰ ਸਾਰੇ ਮਸਲੇ ਹੱਲ ਨਹੀਂ ਹੁੰਦੇ, ਭੁੱਖ ਹੜਤਾਲ ਤੇ ਸੰਘਰਸ਼ ਜਾਰੀ ਰਹੇਗਾ। ਇਸ ਮੌਕੇ ਤੇ ਚਰਨਦਾਸ ਲਾਲੀ ਸੂਬਾ ਕਨਵੀਨਰ, ਭਗਤ ਸਿੰਘ ਰਾਜ ਦਰਬਾਰ, ਗੁਰਦਾਸ ਦੁਸਾਂਝ ਸੂਬਾ ਆਗੂ ਲੋਕ ਅਧਿਕਾਰ ਲਹਿਰ, ਪ੍ਰਧਾਨ ਬੱਗਾ ਸਿੰਘ ਸਮੂਹ ਵੈਲਫੇਅਰ ਸਭਾ, ਡਾਕਟਰ ਪਿੰਦਰ ਵਾਲਮੀਕ ਤੀਰਥ ਅੰਮ੍ਰਿਤਸਰ, ਗੁਰਸੇਵਕ ਸਿੰਘ ਜੰਗ, ਲਾਹੌਰਾ ਸਿੰਘ ਬੋਹੜੀਆ, ਮੰਗਲ ਸਿੰਘ ਚਾਵਲਾ ਹਾਜ਼ਰ ਸਨ। ਮੌਕੇ ਤੇ ਪਹੁੰਚੇ ਡੀਐਸਪੀ ਗੁਰੂ ਹਰਸਹਾਏ ਨੇ ਵਿਸ਼ਵਾਸ ਦਿਵਾਇਆ ਅਤੇ ਧਰਨਾ ਨੂੰ ਖਤਮ ਕਰਵਾਇਆ ਤੇ ਰੋਡ ਦੀ ਆਵਾਜਾਈ ਨੂੰ ਬਹਾਲ ਕੀਤਾ। ਗੁਰੂ ਹਰਸਹਾਏ ਤੋਂ ਰਿਪੋਰਟਿੰਗ ਇੰਚਾਰਜ ਅਮਰ ਸਿੰਘ।
ਅੱਜ ਰੋਡ ਜਾਮ ਕਿਉਂ ਕੀਤਾ ਗਿਆ ਹੈ?
ਅੱਜ ਜੀ ਅਸੀਂ ਜਿਹੜੇ ਹਲਕਾ ਗੁਰੂ ਸਾਹਿਬ ਦੇ ਮਜ਼ਦੂਰ ਵਰਗ ਹੈ ਜਿਹੜਾ, ਖਾਸ ਕਰਕੇ ਜਿਹਦੇ ਵਿੱਚ ਐਸਸੀ ਸਮਾਜ ਦੇ ਵਿੱਚ ਜਿਹੜਾ ਡਿਪੂ ਹੋਲਡਰਾਂ ਵੱਲੋਂ ਲੋਕਾਂ ਨਾਲ ਧੱਕੇਸ਼ਾਹੀ ਕਰਦਿਆਂ ਜਿਹੜਾ ਮੁਸ਼ਕਲਾਂ ਪੈਦਾ ਕੀਤੀਆਂ ਜਾ ਰਹੀਆਂ ਨੇ। ਹਲਕੇ ਦੇ ਵਿੱਚ ਲਗਭਗ 20 ਪਿੰਡਾਂ ਦੀ ਸਾਡੇ ਕੋਲ ਲਿਸਟ ਹੈ, ਜਿਹਦੇ ਵਿੱਚ ਸਿਆਸੀ ਦਖਲਅੰਦਾਜ਼ੀ ਕਰਦਿਆਂ ਜਿਹੜਾ ਹੈ ਉਹ ਡਿਪੂ ਹੋਲਡਰਾਂ ਵੱਲੋਂ ਗਰੀਬ ਲੋਕਾਂ ਦੀਆਂ ਪਰਚੀਆਂ ਨਹੀਂ ਕੱਟੀਆਂ ਗਈਆਂ, ਸਰਪੰਚਾਂ ਪੰਚਾਂ ਦੇ ਘਰਾਂ ਦੇ ਵਿੱਚ ਮਸ਼ੀਨਾਂ ਰੱਖ ਕੇ ਪਰਚੀਆਂ ਕੱਟੀਆਂ ਗਈਆਂ ਹੈ। ਔਰ ਜੰਗਾਂ ਵਾਲੇ ਡਿਪੂ ਵਾਲਾ ਜਿਹੜਾ ਸ਼ੇਰ ਸਿੰਘ ਹੈ, ਉਹਨੇ ਤਾਂ ਹੱਦ ਹੀ ਕਰ ਦਿੱਤੀ ਕਿ ਗਰੀਬ ਔਰਤਾਂ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਜਦੋਂ ਦਾਣੇ ਲੈਣ ਵਾਸਤੇ ਗਈਆਂ ਤਾਂ ਉਹਨਾਂ ਦੇ ਗਲ ਪੈ ਗਿਆ, ਉਹਨਾਂ ਦੀ ਬੇਇੱਜ਼ਤੀ ਕੀਤੀ, ਜਾਤੀ ਦੇ ਖਿਲਾਫ ਜਿਹੜੇ ਅਪਸ਼ਬਦ ਬੋਲੇ। ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਉਹ ਵੀ ਬੜੀ ਮੁਸ਼ਕਲ ਦੇ ਨਾਲ ਧਰਨਾ ਲਾ ਕੇ ਪਰਚਾ ਦਰਜ ਕਰਾਇਆ ਗਿਆ, ਤਾਂ ਉਹਦੇ ਤੇ 0024 ਜਿਹੜੀ FIR ਦਰਜ ਕੀਤੀ ਗਈ ਐਸਸੀ ਐਕਟ ਦੇ ਤਹਿਤ, ਪਰ ਅੱਜ ਤੱਕ ਪ੍ਰਸ਼ਾਸਨ ਨੇ ਉਹਦੀ ਗ੍ਰਿਫਤਾਰੀ ਨਹੀਂ ਪਾਈ ਹੈ।
ਇਸੇ ਤਰ੍ਹਾਂ ਬਹੁਤ ਸਾਰੇ ਮਸਲੇ ਪਿੰਡ ਜੀਵਾਂ ਅਰਾਈਂ।
ਕੀ ਸਮਝਦੇ ਜੇ, ਕਿਉਂ ਨਹੀਂ ਗ੍ਰਿਫਤਾਰੀ ਪਾਈ ਗਈ?
ਦੇਖੋ ਜੀ, ਨਵੀਂ ਬਣੀ ਹੈ ਸਰਕਾਰ, ਜਿਹੜੀ ਕਹਿੰਦੀ ਸੀ ਵੀ ਲੋਕਾਂ ਦੇ ਘਰੇ ਜਾ ਜਾ ਕੇ ਦਾਣੇ ਦਿੱਤੇ ਜਾਣਗੇ। ਨਵੀਂ ਬਣੀ ਸਰਕਾਰ ਇਹ ਕਹਿੰਦੀ ਰਹੀ ਕਿ ਅਫਸਰ ਤੁਹਾਡੇ ਘਰਾਂ ਦੇ ਵਿੱਚ ਜਾ ਕੇ, ਪਿੰਡ ਦੀਆਂ ਸੱਥਾਂ ਦੇ ਵਿੱਚ ਜਾ ਕੇ ਤੁਹਾਨੂੰ ਇਨਸਾਫ ਦੇਣਗੇ। ਪਰ ਪਿਛਲੇ 4 ਦਿਨਾਂ ਤੋਂ ਜਿਹੜਾ ਹੈ ਮੈਂ ਭੁੱਖ ਹੜਤਾਲ ਤੇ ਬੈਠਾ ਔਰ ਕਿਸੇ ਆਫੀਸਰ ਨੇ ਸਾਡੀ ਹੁਣ ਤੱਕ ਸਾਰ ਨਹੀਂ ਲਈ ਹੈ ਔਰ ਕਿਸੇ ਨੇ ਮੈਡੀਕਲ ਟੀਮ ਭੇਜ ਕੇ ਚੈੱਕਅਪ ਵੀ ਨਹੀਂ ਕਰਵਾਇਆ ਕਿ ਲਗਾਤਾਰ 2 ਦਿਨਾਂ ਤੋਂ ਬੁਖਾਰ ਹੈ, ਚੱਕਰ ਆ ਰਹੇ ਨੇ। ਅਸਲ ਵਿੱਚ ਸਾਡੀ ਸਰਕਾਰ ਤੇ ਪ੍ਰਸ਼ਾਸਨ ਸ਼ਾਇਦ ਹੁਣ ਇਹ ਚਾਹੁੰਦਾ ਹੈ ਕਿ ਜਿਹੜੇ ਲੋਕ ਐਸਸੀ ਵਰਗ ਦੀ ਲੜਾਈ ਲੜਦੇ ਨੇ, ਉਹਨਾਂ ਨੂੰ ਭੁੱਖ ਹੜਤਾਲਾਂ ਤੇ ਬਿਠਾ ਬਿਠਾ ਕੇ ਹੀ ਮਾਰ ਦਿੱਤਾ ਜਾਵੇ, ਕਮਜ਼ੋਰ ਕਰ ਦਿੱਤਾ ਜਾਵੇ, ਤਾਂ ਕਿ ਉਹ ਲੋਕਾਂ ਦੀ ਗੱਲ ਨਾ ਕਰ ਸਕਣ। ਪਰ ਅਸੀਂ ਆਮ ਪਬਲਿਕ ਨਾਲ, ਐਸਸੀ ਵਰਗ ਨਾਲ, ਮਜ਼ਦੂਰ ਲੋਕਾਂ ਨਾਲ ਵਾਅਦਾ ਕਰਦੇ ਹਾਂ ਕਿ ਮੇਰੀ ਭਾਵੇਂ ਜਾਨ ਚਲੀ ਜਾਵੇ, ਬਿਲਕੁਲ ਨਹੀਂ, ਮੈਨੂੰ ਗ੍ਰਿਫਤਾਰ ਕਰ ਲੈਣ, ਮੇਰੇ ਤੇ ਕੋਈ ਪਰਚਾ ਕਰ ਦੇਣ, ਮੈਨੂੰ ਜੇਲ੍ਹ 'ਚ ਵੀ ਸੁੱਟ ਦੇਣਗੇ, ਜੇਲ੍ਹ ਦੇ ਵਿੱਚ ਵੀ ਮੈਂ ਜਿਹੜਾ ਹੈ ਕੋਈ ਅੰਨ ਦਾ ਦਾਣਾ ਮੂੰਹ ਦੇ ਵਿੱਚ ਨਹੀਂ ਪਾਵਾਂਗਾ। ਭਾਵੇਂ ਭੁੱਖ ਹੜਤਾਲ ਮੈਨੂੰ ਮਹੀਨਾ ਕਰਨੀ ਪਵੇ, 2 ਮਹੀਨੇ ਕਰਨੀ ਪਵੇ।
ਇਸ ਸੰਘਰਸ਼ ਤੋਂ ਮੁੱਖ ਮੰਤਰੀ ਸਾਹਿਬ ਤੋਂ ਕੀ ਮੰਗ ਕਰਦੇ ਜੀ?
ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਧਿਆਨ ਦਿਓ, ਤੁਸੀਂ ਕੀ ਕਹਿੰਦੇ ਸੀ ਤੇ ਕੀ ਹੋ ਗਿਆ। ਆਹ ਇਨਕਲਾਬ ਹੈ, ਲੋਕਾਂ ਨੂੰ 5-5 ਕਿਲੋ ਦਾਣੇ ਵੀ ਨਹੀਂ ਮਿਲ ਰਹੇ, ਗੋਦਾਮਾਂ ਦੇ ਵਿੱਚ ਪਏ ਦਾਣੇ ਗਲ ਸੜ ਰਹੇ ਨੇ, ਪਰ ਇੱਥੇ ਲੋਕਾਂ ਦੀਆਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ। ਉਹ ਦਾਣੇ ਤੁਸੀਂ ਕਿਹਨਾਂ ਨੂੰ ਦੇਣੇ ਨੇ? ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਮੇਰੀ ਵੀ ਭਾਈ, ਜਿੰਨੀ ਦੇਰ ਤੱਕ ਸਾਡੀਆਂ ਸਾਰੀਆਂ ਛੇ ਮੰਗਾਂ ਨੇ, ਜਿਹਦੇ ਵਿੱਚ ਗਰਾਊਂਡ ਦੀ ਨੌਜਵਾਨਾਂ ਦੀ ਵੀ ਮੰਗ ਹੈ, 5-5 ਮਰਲਿਆਂ ਦੀ ਵੀ ਮੰਗ ਹੈ, ਉਹ ਹੱਲ ਨਹੀਂ ਹੁੰਦੀਆਂ, ਓਨੀ ਦੇਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਬਸ।
ਪਰਚਾ ਹੋਇਆ, ਹਾਲੇ ਤੱਕ ਫੜਿਆ ਨਹੀਂ ਗਿਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਸ ਦੇ ਬਾਰੇ ਅੱਜ ਜਿਹੜਾ ਸਾਡਾ ਵੱਖ-ਵੱਖ ਜਥੇਬੰਦੀਆਂ ਨੇ ਤੇ ਸਾਡੇ ਪ੍ਰਧਾਨ ਜੀ ਲਾਲੀ ਨੇ ਤੇ ਹੋਰ ਵੀ ਸੰਗਠਨ ਜਿਹੜੇ ਆਏ ਹੋਏ ਆ, ਅੱਜ ਦਾ ਜਿਹੜਾ ਫੈਸਲਾ ਲਿਆ ਹੋਇਆ ਹੈ, ਉਸ ਫੈਸਲੇ ਤੇ ਅਸੀਂ ਅਟੱਲ ਆਂ ਬਿਲਕੁਲ। ਸਾਡੇ ਬੰਦੇ ਓਨਾ ਚਿਰ ਭੁੱਖ ਹੜਤਾਲ ਤੇ ਬੈਠੇ ਰਹਿਣਗੇ ਜਿੰਨਾ ਚਿਰ ਉਹਨਾਂ ਦੀ ਪੁਲਿਸ ਗ੍ਰਿਫਤਾਰੀ ਨਾ ਕਰੇਗੀ। ਦੂਸਰੇ ਨੰਬਰ ਤੇ ਇਹ ਆ ਕਿ ਜਿਹੜੇ ਡਿਪੂ ਹੋਲਡਰ ਆ, ਜ਼ਿਆਦਾ ਮੁੱਦਾ ਜਿਹੜਾ ਗੰਭੀਰ ਵਿੱਚ ਅਸੀਂ ਲਿਆ ਹੋਇਆ ਜਥੇਬੰਦੀਆਂ ਨੇ, ਉਹ ਜੰਗ ਪਿੰਡ ਦਾ, ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਉਹਦਾ ਲਾਇਸੈਂਸ ਜਿਹੜਾ ਹੈਗਾ ਉਹ ਕੈਂਸਲ ਕੀਤਾ ਜਾਵੇ। ਔਰ
ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਹੈ ਐਸਸੀ ਭਾਈਚਾਰੇ ਨੂੰ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਉਹਨਾਂ ਤੇ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ?
ਵੇਖੋ ਜੀ, ਐਸਸੀ ਐਸਟੀ ਐਕਟ ਪਰਚਾ ਜਿਹੜਾ ਹੈਗਾ ਉਹ ਦਰਜ ਕਰਨਾ ਚਾਹੀਦਾ, ਬਕਾਇਦਾ ਉਹਨਾਂ ਦੀ ਗ੍ਰਿਫਤਾਰੀ ਕਰਨੀ ਚਾਹੀਦੀ ਹੈ। ਇਹ ਤਾਂ ਡਿਲੇ ਪਾ ਰਹੀ ਆ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਹਮੇਸ਼ਾ ਵਾਸਤੇ ਗਰੀਬ ਬੰਦੇ ਨੂੰ ਇਨਸਾਫ ਲਈ ਵਾਂਝਾ ਰੱਖਦੀ ਆ ਤੇ ਉਹਦੇ ਲਈ ਸਾਨੂੰ ਸੜਕਾਂ ਤੇ ਰੁਲਣਾ ਪੈਂਦਾ। ਇਹ ਤਾਂ ਅੱਜ ਇੱਕ ਜਗ੍ਹਾ ਤੇ ਨੈਸ਼ਨਲ ਰੋਡ ਜਾਮ ਆ, ਇਹ ਤਾਂ ਪੂਰੇ ਜ਼ਿਲ੍ਹਾ ਫਿਰੋਜ਼ਪੁਰ ਕਵਰ ਕਰਾਂਗੇ ਜੀ, ਜੇ ਇਸ ਤੇ ਕਾਰਵਾਈ ਨਾ ਹੋਏਗੀ ਤਾਂ।
ਕਿੱਥੋਂ ਕਿੱਥੋਂ ਜਥੇਬੰਦੀਆਂ ਹੋਰ ਪਹੁੰਚ ਰਹੀਆਂ ਜੀ?
ਜਥੇਬੰਦੀਆਂ ਨੂੰ ਮੈਸੇਜ ਲੱਗਿਆ ਸੀਗਾ, ਥੋੜ੍ਹੀ ਤਿਆਰੀ ਸਾਡੀ ਕਮੀ ਸੀਗੀ, ਜਥੇਬੰਦੀਆਂ ਪਹੁੰਚ ਰਹੀਆਂ। ਅਗਲੇ ਪ੍ਰੋਸੈਸ 'ਚ ਪੂਰਾ ਜ਼ਿਲ੍ਹਾ ਕਵਰ ਕਰਾਂਗੇ ਤਾਂ ਪੂਰੇ ਜਿੰਨੇ ਨੈਸ਼ਨਲ ਰੋਡ ਹੈਗੇ ਆ ਸਾਰੇ ਕਵਰ ਕਰਾਂਗੇ।
ਧੰਨਵਾਦ ਸਰ ਜੀ। ਜਿਹੜੀ ਮੀਟਿੰਗ ਹੋਈ ਹੈ, ਇਹਦੇ ਤੇ ਕੀ ਹੱਲ ਨਿਕਲਿਆ ਜੀ?
ਮੀਟਿੰਗ ਦੇ ਵਿੱਚ ਜਿਹੜਾ ਮੇਨ ਮੁੱਦਾ ਸੀਗਾ, ਇੱਕ ਤੇ ਉੱਥੇ ਜੰਗਾਂ ਵਾਲਾ ਜਿਹੜਾ SC ST ਦਾ ਕੇਸ ਹੈ, ਉਹਦੇ ਸੰਬੰਧ 'ਚ ਸੀ ਅਤੇ ਬਾਕੀ ਜਿਹੜਾ ਫੂਡ ਸਪਲਾਈ ਦੇ ਵੱਲੋਂ ਜਿਹੜੀ ਪਿੰਡਾਂ ਦੇ ਵਿੱਚ ਵੰਡੀ ਜਾ ਰਹੀ ਕਣਕ ਦੇ ਵਿੱਚ ਗਲਤ ਤੌਰ ਤੇ ਕੱਟੇ ਗਏ ਨਾਂ ਵਗੈਰਾ ਜਾਂ ਉਹਨਾਂ ਦੇ ਨਾਲ ਉਹਨਾਂ ਨੇ ਫੂਡ ਸਪਲਾਈ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਜਿਹਦੇ ਵਿੱਚ ਇਹਨਾਂ ਦੋਨਾਂ ਉਹਨਾਂ ਮਸਲਿਆਂ ਦੇ ਉੱਤੇ ਇਹਨਾਂ ਨਾਲ ਡਿਟੇਲ ਦੇ ਵਿੱਚ ਗੱਲ ਹੋਈ ਹੈ, ਦੋਸ਼ੀਆਂ ਨੂੰ ਗ੍ਰਿਫਤਾਰੀ ਦੀ ਅਤੇ ਚੱਲ ਰਹੀ ਇਨਕੁਆਇਰੀ ਦੇ ਸੰਬੰਧ ਵਿੱਚ ਅਤੇ ਜੇ ਫੂਡ ਸਪਲਾਈ ਵਾਲਿਆਂ ਵੱਲੋਂ ਜੋ ਜਿਹੜੇ ਨਾਂ ਕੱਟੇ ਗਏ ਨੇ, ਗਲਤ ਨਾਂ ਕੱਟੇ ਗਏ ਨੇ ਜਾਂ ਠੀਕ ਕੱਟੇ ਗਏ ਨੇ, ਉਹਦੀ ਦੁਬਾਰਾ ਵੈਰੀਫਿਕੇਸ਼ਨ ਵਾਸਤੇ ਜਿਹੜੀ ਗੱਲ।
ਰੋਡ ਦਾ ਜਾਮ ਖੋਲ੍ਹਣ ਦੀ ਹੈ ਜੀ ਇਹਨਾਂ ਦਾ ਇਰਾਦਾ ਜਾਂ ਨਹੀਂ ਹਲੇ ਤੱਕ?
ਹਾਂ, ਹੈਗਾ ਹੈ, ਬਸ ਉਹ ਇਸੇ ਕਰਕੇ ਐਲਾਨ ਕਰਨ ਵਾਸਤੇ।
ਧੰਨਵਾਦ ਸਰ।